ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾ ਮੈਂ ਗਣਿਆ। ਇਹ ਤਪ ਸਥਾਨ ਹੈ ਜੀ ਬਾਬਾ ਸੈਣ ਜੀ ਦਾ, ਜੋ ਕਿ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜੀ। ਆਓ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ।
ਲੈ ਬਈ, ਅੱਜ ਪ੍ਰਤਾਪਪੁਰੇ ਫੇਰ ਆਏ ਬੜੇ ਚਿਰਾਂ ਬਾਅਦ। ਉਹ ਵੀ ਬਾਬੇ ਦੇ ਪਤਾ ਕਿੱਦਾਂ ਲੈਂਦੇ ਕਹਿੰਦੇ ਜਹਾਂ ਦਰ ਲੈ ਕੇ ਆਣਾ।
ਇਹ ਹੈ ਜੀ ਪਵਿੱਤਰ ਖੂਹ ਭਾਈ ਸੈਣ ਜੀ ਦਾ।
ਉਹਨਾਂ ਨਾਲੇ
ਹੈ ਜੀ ਇਹ ਹੈ ਜੀ ਭਗਤ ਸੈਣ ਜੀ ਦਾ ਤਪ ਸਥਾਨ, ਜਿੱਥੇ ਭਗਤ ਜੀ ਨੇ ਤਪੱਸਿਆ ਕੀਤੀ ਹੈ।
ਗੁਰੂ ਸਾਹਿਬ ਉਧਰ ਫੋਟੋ ਲੈਂਦਾ ਇੱਥੇ ਵਧੀਆ ਜੀ ਹੈ। ਪੁਰਾਣੀ ਮੀਨਾਕਰੀ ਆਈ ਬਾਬੇ ਦਾ ਉਧਰ ਬਣਾਉਣਾ।
ਇਹ ਭਾਈ ਭਗਤ ਸੈਣ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਤਪ ਸਥਾਨ ਹੈ ਅਤੇ ਗੁਰਦੁਆਰਾ ਸਾਹਿਬ ਵੀ ਪਵਿੱਤਰ ਸਥਾਨ ਬਣਿਆ ਹੋਇਆ ਹੈ। ਆਪਾਂ ਆਓ ਆਪਾਂ ਦਰਸ਼ਨ ਕਰੀਏ ਜੀ ਗੁਰਦੁਆਰਾ ਸਾਹਿਬ ਦੇ। ਅਤੇ ਭਗਤ ਜੀ ਦਾ ਤਪ ਸਥਾਨ ਜੋ ਵੱਖਰਾ ਬਣਿਆ ਹੈ, ਗੁਰਦੁਆਰਾ ਸਾਹਿਬ ਵੱਖਰਾ ਬਣਿਆ ਹੈ। ਗੁਰਦੁਆਰੇ ਦੇ ਅੰਦਰ ਸਾਰੇ ਹੀ ਭਗਤਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਜਿੰਨੇ ਵੀ ਗੁਰਬਾਣੀ ਵਿੱਚ ਜਿੰਨੇ ਭਗਤਾਂ ਦੀ ਗੁਰਬਾਣੀ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹਨਾਂ ਸਾਰਿਆਂ ਦੀ ਅਸੀਂ ਭਗਤ ਭਗਤਾਂ ਦੀਆਂ ਤਸਵੀਰਾਂ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਹਨ ਹੈ ਜੀ। ਤੁਸੀਂ ਦਰਸ਼ਨ ਕਰੋ ਸਾਰੇ।
ਲੈ ਥੱਲੇ ਵੀ
ਅੱਗੇ ਤੋਂ ਮੇਰੇ ਕੋਲ ਨਾ ਆਇਆ ਨਹੀਂ ਕੋਈ ਕਹਿ ਕੇ ਮੰਨ ਗਿਆ, ਆਇਆ ਨਹੀਂ ਕੋਈ ਮੇਰੇ ਕੋਲ, ਹਨਾ।
ਕਿਤੇ ਹੋਊਗਾ। ਹਾਂ, ਸ਼ੈਲੀ ਦੇ ਕਰਦੇ ਹਾਂ, ਉੱਥੇ ਰਹਿੰਦੇ ਹਾਂ।
ਤੂੰ ਤਾਂ ਉਹ
ਢਿੱਡ ਜ਼ਿਆਦਾ ਵੱਡਾ ਸੀ ਉਹ ਤੇਰੇ ਨੂੰ ਹੁਣ ਘੱਟ ਆ ਵੀ ਥੱਲੇ ਆਏ ਨਾ।
ਇਹ ਹੈ ਜੀ
ਉਹਦਾ ਅੰਦਰੋਂ ਆ।
ਆਹ ਸ਼ੀਸ਼ਾ ਲੱਗਾ
ਭਗਤ ਸਾਹਿਬ ਜੀ ਦਾ ਤਪ ਸਥਾਨ,
ਹਾਂ।
ਜਿਹੜਾ ਸਭ ਤੋਂ
ਪੁਰਾਤਨ ਭੋਰਾ ਸਾਹਿਬ, ਜੋ ਸਭ ਤੋਂ ਪੁਰਾਤਨ ਇਮਾਰਤ ਹੈ ਜੀ।
ਹੂੰ।
ਇਹ ਸਾਂਭ ਕੇ ਰੱਖੀ ਹੋਈ ਹੈ।
ਹੂੰ।
ਖੋਲ ਲਓ, ਬਾਰੀ ਖੁੱਲਦੀ ਮਿਲਦੀ ਹੈ।
ਸੰਤ ਬਾਬਾ ਸੇਵਾ ਸਿੰਘ ਜੀ ਪ੍ਰਤਾਪਪੁਰੇ ਵਾਲੇ, ਜਿਨ੍ਹਾਂ ਦੀ ਆਹ ਕਠਿਨ ਭਗਤੀ ਹੈ।
ਇਹ ਜੀ ਇਹ ਬਾਬਾ ਜੀ ਇੱਥੋਂ ਦੇ ਗ੍ਰੰਥੀ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਇਹਨਾਂ ਕੋਲ ਆਪਾਂ ਇਤਿਹਾਸ ਸਰਵਣ ਕਰਦੇ ਹਾਂ ਜੀ ਇਸ ਸਥਾਨ ਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਹਰਾ ਧੰਨ ਧੰਨ ਬਾਬਾ ਸੈਣ ਭਗਤ ਜੀ ਪਿੰਡ ਪ੍ਰਤਾਪਪੁਰਾ ਵਿਖੇ ਇਹ ਪਵਿੱਤਰ ਸਥਾਨ ਤਪ ਸਥਾਨ ਹੈ, ਜਿਨ੍ਹਾਂ ਨੇ ਧੰਨ ਧੰਨ ਬਾਬਾ ਸੈਣ ਭਗਤ ਜੀ ਨੇ ਇੱਕ ਸਾਲ ਇੱਥੇ ਭੋਰਾ ਸਾਹਿਬ ਪੁਰਾਤਨ ਦੇ ਵਿੱਚ ਬੈਠ ਕੇ ਭਗਤੀ ਕੀਤੀ ਸੀ। ਤੇ ਬਾਬਾ ਜੀ ਦੇ ਇਹ ਪਵਿੱਤਰ ਸਥਾਨਾਂ ਤੇ ਟਿੱਕਾ ਭਾਈ ਦੂਜ ਸਾਲ ਬਾਅਦ ਬੜਾ ਹੀ ਸਾਲਾਨਾ ਜੋੜ ਮੇਲਾ ਭਾਰੀ ਮਨਾਇਆ ਜਾਂਦਾ ਹੈ, ਜਿਸ ਵਿੱਚ ਲੱਖਾਂ ਸੰਗਤਾਂ ਨਮਸਤਕ ਹੁੰਦੀਆਂ ਹਨ। ਦੇਸਾਂ ਪ੍ਰਦੇਸਾਂ ਦੇ ਵਿੱਚੋਂ ਆਣ ਕੇ ਇੱਥੇ ਨਮਸਤਕ ਹੋ ਕੇ ਆਪਣੀਆਂ ਸੰਗਤਾਂ ਆਸਾਂ ਮਨੋਰਥ ਜਿਹੜੇ ਹਨ ਉਹ ਪੂਰੇ ਹੁੰਦੇ ਹਨ। ਨਾਲ ਇੱਕ ਸਰੋਵਰ ਬਣਿਆ ਹੈ, ਜਿਨ੍ਹਾਂ ਦੇ ਵਿੱਚ ਪੰਜ ਪੁੰਨਿਆ ਇਸ਼ਨਾਨ ਕਰਨ ਦੇ ਨਾਲ ਸਾਡੀਆਂ ਮਨੋਕਾਮਨਾ, ਭਾਵਨਾਵਾਂ, ਸ਼ਰਧਾ ਪੂਰੀਆਂ ਹੁੰਦੀਆਂ ਹਨ। ਹਰੇਕ ਮਹੀਨੇ ਪੁੰਨਿਆਂ ਦੇ ਵਾਲੇ ਦਿਨ ਦਿਨ ਮਨਾਇਆ ਜਾਂਦਾ ਹੈ ਪੂਰਨਮਾਸ਼ੀ ਦਾ। ਬਾਰ੍ਹਵੇਂ ਮਹੀਨੇ ਜੋ ਕਿ ਪੁੰਨਿਆਂ ਵਾਲੇ ਦਿਨ ਧੰਨ ਧੰਨ ਬਾਬਾ ਸੈਣ ਭਗਤ ਜੀ ਦੇ ਪਵਿੱਤਰ ਸਥਾਨਾਂ 'ਤੇ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਬਾਬਾ ਜੀ ਦੇ ਪਵਿੱਤਰ ਸਥਾਨਾਂ 'ਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਸਿੰਘ ਜੀ ਦੇ ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਵਿਸਾਖੀ ਵਾਲੇ ਦਿਨ, ਜੋ ਕਿ ਇੱਥੋਂ ਨਗਰ ਕੀਰਤਨ ਸ਼ੁਰੂ ਹੋ ਕੇ ਪਿੰਡਾਂ ਦੀਆਂ ਪਰਿਕਰਮਾ ਕਰਕੇ ਤੇ ਆਪਣੇ ਇੱਥੇ ਆਣ ਕੇ ਸਮਾਪਤੀ ਹੁੰਦੀ ਨਗਰ ਕੀਰਤਨ ਦੀ। ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਜੋ ਕਿ ਇਹ ਇਤਿਹਾਸਕ ਸਥਾਨ ਪਵਿੱਤਰ ਹੈ, ਤਪ ਸਥਾਨ। ਇੱਕ ਸ਼ਬਦ ਬਾਬਾ ਜੀ ਦਾ ਜੋ ਕਿ ਗੁਰੂ ਮਹਾਰਾਜ ਦੇ ਵਿੱਚ ਦਰਜ ਹੈ, ਇਸ ਕਰਕੇ ਇਹ ਇਤਿਹਾਸਕ ਗੁਰਦੁਆਰਾ ਹੈ, ਤਪ ਸਥਾਨ ਪਿੰਡ ਪ੍ਰਤਾਪਪੁਰਾ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਇਹ ਜੀ ਭਗਤ ਸੈਣ ਜੀ ਦਾ ਪੁਰਾਤਨ ਖੂਹ, ਦਰਸ਼ਨ ਕਰਵਾਈਏ ਤੁਹਾਨੂੰ।
ਸਰਗੁੰਦੀ ਨੂੰ ਪੁੱਛ ਨਹੀਂ ਪਾਣੇ, ਸਰਗੁੰਦੀ ਰਹਿੰਦੇ ਇਹ ਇਹ ਤੇ ਜਗਤਾਰ
ਅੱਛਾ ਅੱਛਾ, ਵਾਹ ਵਾਹ ਦਾ
ਭਰਾ ਨਹੀਂ, ਉਹ ਹੋਰ ਚੀਜ਼ ਹੈ, ਇਹ ਹੋਰ ਚੀਜ਼ ਹੈ।
ਉਧਰ ਮਿੱਤਰੇ ਭਾਜੀ ਦੋਵੇਂ ਜਾ ਕੇ ਜੀ ਦਾ ਉਹ ਤੁਹਾਡੇ ਜਾ ਕੇ ਬਹਿ ਗਿਆ ਅੰਦਰ, ਤੇਰੀ ਅੰਦਰ ਡਿਊਟੀ। ਧੰਨਵਾਦ ਭਾਜੀ। ਆ ਜਾਓ ਕਿਸੇ ਵੇਲੇ।
ਚੱਲ ਆ ਜਾ।